ਤੁਹਾਨੂੰ ਹਿਸਟਰੀ ਚ ਪੜਾਇਆ ਜਾਂਦਾ ਕਦੇ ਪੜਿਓ ਦਾ ਬੈਟਲ ਆਫ ਪਾਣੀਪਤ ਵਾਸ ਫੌਟ ਬੀਟਵੀਨ ਦਾ ਦੁਰਾਨੀ ਐਮਪਾਇਰ ਐਂਡ ਮਰਾਠਾ ਸਾਮਪਾਇ ਖਾਰੇ ਨੇ ਮਰਾਕੇ ਕੋਈ ਹੁਣ ਫੜਮਾ ਫੜਮਾ ਜਿੰਨੀਆਂ ਮਰਜ਼ੀ ਟੌਰ ਤੇ ਪੱਕੇ ਵਾਲੀਆਂ ਬਣਾਈ ਜਾਣ ਹੁਣ ਰਾਜ ਤੂ ਹੈ ਦੇਸ਼ ਵਿੱਚ ਜਦੋਂ ਡਾਕ ਕੈਮ ਸੀ ਅਬਦਾਲੀ ਦੀ ਉਦੋਂ ਕੱਖ ਨਹੀਂ ਲੱਭਣ ਦਿੱਤਾ ਉਹਨੇ ਇਹਨਾਂ ਦਾ ਉਹ ਦਿੱਲੀੋਂ ਤੁਰਦਾ ਸੀ ਭਾਰਤ ਵਰਸ਼ ਦੀਆਂ ਧੀਆਂ ਨੂੰ ਬੰਦੀ ਬਣਾ ਕੇ ਬਹੂਆਂ ਨੂੰ ਬੰਦੀ ਬਣਾ ਕੇ ਬੱਚੀਆਂ ਨੂੰ ਬੰਦੀ ਬਣਾ ਕੇ ਗਜ਼ਨੀ ਦੀਆਂ ਮੰਡੀਆਂ ਵਿੱਚ ਭੇਡਾਂ ਤੇ ਬੱਕਰੀਆਂ ਨਾਲੋਂ ਘੱਟ ਮੁੱਲ ਤੇ ਵੇਚਦਾ ਸੀ ਉਹਨਾਂ ਦਾ ਵੀ ਹਜੇ ਮੁੱਲ ਮਿਲ ਜਾਂਦਾ ਸੀ 5-4 ਟਕੇ ਤੇ ਭਾਰਤ ਦੀਆਂ ਬਹੂ ਬੇਟੀਆਂ ਦਾ ਮੁੱਲ ਇੱਕ ਜਾਂ ਦੋ ਟਕੇ ਤੇ ਭਾਰਤ ਦਾ ਤਖਤ ਮੰਨਣ ਵਾਲੇ ਅੱਜ ਵੀ ਯਾਦ ਰੱਖਣ ਜੇ ਖਾਲਸਾ ਪੰਥ ਨਾ ਹੁੰਦਾ ਤੇ ਅੱਜ ਵੀ ਗਜ਼ਨੀ ਦੀਆਂ ਮੰਡੀਆਂ ਵਿੱਚ ਭਾਰਤ ਦੀਆਂ ਬਹੂ ਬੇਟੀਆਂ ਦਾ ਮੋਲ ਉਹੀ ਹੋਣਾ ਸੀ ਜੇ ਘਰਾਂ ਵਿੱਚ ਇੱਜ਼ਤ ਨਾਲ ਬੈਠੀਆਂ ਨੇ ਤੇ ਖਾਲਸੇ ਦੀ ਦੇਣ ਹੈ ਸੈਂਕੜੇ ਬੱਚੀਆਂ ਨੂੰ ਬਾਬਾ ਜੱਸਾ ਸਿੰਘ ਆਲੂਵਾਲੀਆ ਬਾਬਾ ਜੱਸਾ ਸਿੰਘ ਰਾਮਗੜੀਆ ਬਾਬਾ ਬਗੇਲ ਸਿੰਘ ਹੁਣਾ ਸ਼ਹੀਦ ਭਾਈ ਤਾਰੂ ਸਿੰਘ ਹੁਣਾ ਹੁਕਮਰਾਨਾਂ ਦੇ ਜੰਗਲ ਚੋਂ ਛਡਾਇਆ ਸੀ ਤੇ ਹੱਲਾ 12:00 ਵਜੇ ਰਾਤ ਨੂੰ ਕਰਦੇ ਸੀ ਜਦੋਂ ਧੀਆਂ ਨੂੰ ਛਡਾਉਂਦੇ ਸੀ ਜਦੋਂ ਫੌਜਾਂ ਸੁਚੇਤ ਨਾ ਹੋਣ ਗੁਰੇਲਾ ਵਾਰ ਲੜਨ ਤੇ